ਹੋਰ ਕਿੱਦਾਂ ਵਧੀਆ ਸਾਰੇ ਠੀਕ ਆ। ਤੇ ਆਪਣੇ ਆਹ ਕਲੀ ਵਾਲਾ ਪ੍ਰੋਸੈਸ ਕਰਿਆ, ਸਾਈਡਾਂ 'ਤੇ ਕਲੀ ਲਾ ਕੇ ਇਹਨੂੰ ਸੁਕਾ ਕੇ ਹੈ ਨਾ, ਤੇ ਵਿੱਚ ਵੀ ਕਲੀ ਪਾਈ ਇਹਦੇ ਵਧੀਆ, ਕਿਲੋ 1.5 ਕਿਲੋ ਕਲੀ, ਕਿਲੋ ਕਲੀ ਇਹਦੇ ਵਿੱਚ ਪਾਈ ਸੀ ਟੋਟਲ। ਉਹਨੂੰ ਮਿਕਸ ਕਰਕੇ ਸਾਈਡਾਂ 'ਤੇ ਲਾਤਾ। ਸੁੱਕਣ ਤੋਂ ਬਾਅਦ 'ਚ ਹੁਣ ਪਾਣੀ ਭਰਦਾ ਹੈ। ਹੁਣ ਨਿੱਤਰ ਕੇ ਕਲੀ ਥੱਲੇ ਬਹਿ ਜੂ, ਉਹਦੇ ਨਾਲ ਪਸ਼ੂ ਨੂੰ ਕੈਲਸ਼ੀਅਮ ਦੀ ਘਾਟ ਨਹੀਂ ਹੁੰਦੀ ਹੈਗੀ। ਤੇ ਪਲੱਸ ਆਪਣੇ ਹੈ ਨਾ, ਹੁਣ ਆਪਣੇ ਆਹ ਮਾਲ ਇੱਧਰ ਆਹ ਦੇਖੋ, ਆਹ ਮਾਲ ਕੱਢਿਆ ਹੋਇਆ ਪਰਾਂ, ਇਹਨਾਂ ਦੇ ਵਿੱਚ ਵੀ ਉਹੀ ਪ੍ਰੋਸੈਸ ਦਿਖਾਵਾਂਗੇ। ਤੇ ਉਹ ਆਪਣੀ ਵੱਛੀ ਦੇ ਕੱਲ੍ਹ ਸਿੰਗ ਕਢਾਏ ਸੀ ਆਪਾਂ ਨੇ, ਉਹਨੂੰ ਹੁਣ 24 ਘੰਟੇ ਹੋ ਜਾਣਗੇ, 2-4 ਘੰਟੇ ਤੱਕ ਫੇਰ ਉਹਨੂੰ ਪਾਣੀ ਸ਼ੁਰੂ ਕਰਾਂਗੇ, ਕਿਉਂ ਅਨਹੈਲਦੀ ਉਹਦਾ ਨੁਕਸਾਨ ਹੁੰਦੇ ਪਾਣੀ ਦੇ। ਤੇ ਇੱਕ ਆਪਣਾ ਦੇਖੋ ਹੁਣ ਤੁਸੀਂ ਇਹ ਫਰਸ਼ ਆਪਣਾ ਉਹ ਤੋਂ ਟੁੱਟ ਗਿਆ, ਉਹਨੂੰ ਆਪਾਂ ਨਵਾਂ ਬਣਾਵਾਂਗੇ ਕੋਈ ਨਾ। ਇਹ ਚੀਜ਼ਾਂ ਥੋੜ੍ਹੀਆਂ ਗੌਰ ਕਰਨੀਆਂ ਪੈਣਗੀਆਂ। ਤੇ ਇਹ ਇੱਟਾਂ ਦਾ ਫਰਸ਼ ਹੈ, ਤੇ ਨਾ ਤਾਂ ਪਸ਼ੂ ਤਿਲਕੇ, ਉਹ ਪਾਣੀ 24 ਘੰਟੇ ਰਹਿੰਦਾ ਪਸ਼ੂ ਅੱਗੇ। ਉਹਨੇ ਡਰੇਨ ਕਰਤੇ, ਖਾਲੀ ਕਰਤੇ, ਸਾਫ਼ ਕਰ ਰਿਹਾ। ਸਾਫ਼ ਕਰਕੇ ਨਾ ਉੱਤੇ ਕਲੀ ਸਾਈਡਾਂ 'ਤੇ ਘਸਾ ਕੇ ਪ੍ਰੋਪਰ ਸਾਰਿਆਂ ਦੇ, ਉਦੋਂ ਬਾਅਦ 'ਚੋਂ ਇਹਨਾਂ 'ਚ ਪਾਣੀ ਭਰਾਂਗੇ ਪ੍ਰੋਪਰ। ਤੇ ਜਿਵੇਂ ਹੁਣ ਆਹ ਖੇਲ ਵਾਲਾ ਪਾਣੀ ਆ, ਹੁਣ ਇਹ ਹੌਲੀ ਹੌਲੀ ਨਿੱਤਰ ਕੇ ਆਪੇ ਕਲੀ ਬਹਿ ਜੂ ਤੇ ਆਪਣੇ ਜਿਹੜੇ ਪਸ਼ੂ ਖੁੱਲ੍ਹੇ ਹੈਗੇ ਉਹ ਆਪੇ ਆ ਕੇ ਇੱਥੋਂ ਪਾਣੀ ਪੀ ਜਾਣਗੇ। ਨਹੀਂ ਆਪਾਂ ਨੂੰ ਨਾ ਤਾਂ ਕੈਲਸ਼ੀਅਮ ਦੀ ਘਾਟ ਨਹੀਂ ਹੁੰਦੀ ਹੈਗੀ, ਕਿਉਂ ਕੈਲਸ਼ੀਅਮ ਆਉਂਦੇ ਮਹਿੰਗੇ ਬਹੁਤ ਆਉਂਦੇ ਕੰਪਨੀਆਂ ਦੇ, ਆਪਾਂ ਨਹੀਂ ਖਰੀਦ ਸਕਦੇ ਇੰਨੇ ਇੰਨੇ ਮਹਿੰਗੇ। ਇਹਦੇ ਇਹੀ ਗੱਲ ਆ ਵੀ ਆਪਾਂ ਕੈਲਸ਼ੀਅਮ ਆਪਾਂ ਉਹ ਬਥੇਰੀਆਂ ਚੀਜ਼ਾਂ ਨੇ, ਆਪਾਂ ਜਿਨ੍ਹਾਂ ਤੋਂ ਚੀਜ਼ਾਂ ਸਸਤੀਆਂ ਨੇ, ਆਪਾਂ ਥੋੜ੍ਹੀ ਮਿਹਨਤ ਕਰ ਲਈ, ਉਹ ਆਪਾਂ ਨੂੰ ਬਹੁਤ ਸਸਤੀਆਂ ਪੈਂਦੀਆਂ ਨੇ ਤੇ ਆਸਾਨੀ ਨਾਲ ਮਿਲ ਜਾਂਦੀਆਂ ਨੇ, ਹੈ ਨਾ। ਤੇ ਇਹੀ ਆਪਾਂ ਨੇ ਪ੍ਰੋਸੈਸ ਹੁਣ ਆਪਾਂ ਉੱਧਰ ਪਸ਼ੂ ਕਰੇ ਆਪਣੇ, ਤੇ ਉਹ ਪਸ਼ੂ ਜਿਹੜੇ ਆਪਣੇ ਹੁਣ ਦੁੱਧ ਵਾਲੇ ਆ ਰਹੇ, ਉਹਨਾਂ ਮੂਹਰੇ ਹੁਣ ਪਾਣੀ ਦੇਣਾ 24 ਘੰਟੇ। ਉਹਨਾਂ ਨੂੰ ਦਿਨ 'ਚ ਅਸੀਂ ਘੱਟੋ ਘੱਟ 5 ਵਾਰ ਪਾਣੀ ਪਿਆਉਣਾ ਗਾ। 2 ਵਾਰ ਪਸ਼ੂ ਨਵਾਉਣੇ ਅਸੀਂ ਨੇ, ਦੋਨੇ ਵਾਰ ਉਹ, 3 ਵਾਰ ਆਹ ਖੇਤ 'ਤੇ ਲੈ ਕੇ ਪਿਆਉਣਾ ਹੀ ਪਿਆਉਣਾ ਪਾਣੀ ਉਹਨਾਂ ਨੂੰ। ਪਲੱਸ ਉਹਨਾਂ ਨੂੰ ਹੁਣ ਸਾਰੀ ਉਹਨਾਂ ਦੀ ਕੁਰਲੀ ਕਲੀਨ ਆ ਗਈ। ਉਹ 'ਚ ਇੱਕ ਹਫ਼ਤੇ ਬਾਅਦ ਇਹੀ ਕਲੀ ਦਾ, ਮੰਨ ਲਾ ਅੱਜ ਅਸੀਂ ਇੱਧਰ ਕਰ ਰਹੇ ਹਾਂ, ਕੱਲ੍ਹ ਨੂੰ ਅਸੀਂ ਦੋਨੇ ਖੁਰਲੀਆਂ 'ਚ ਉਹ ਕਰਾਂਗੇ, ਕਲੀ ਮਾਰਾਂਗੇ, ਪੋਚਾ ਪਸ਼ੂ ਕੱਢ ਕੇ ਹੱਥ ਨੇ ਸਾਰੀ ਕੁਰਲੀ ਧੋ ਸਮਾਰਤੀ ਅੱਜ ਮੈਂ ਕਿਹਾ ਹੈ ਨਾ, ਵੀ ਕੱਲ੍ਹ ਨੂੰ ਦੁਬਾਰਾ ਧੋ ਕੇ ਸਮਾਰ ਕੇ ਉਹਨੂੰ ਉਹਦੇ ਵਿੱਚ ਕਲੀ ਵੱਜ ਜੂ ਪੋਚਾ। ਤੇ ਇਹੀ ਚੀਜ਼ਾਂ ਤੋਂ ਆਪਾਂ ਨੂੰ ਕੈਲਸ਼ੀਅਮ ਦੀ ਘਾਟ ਪੂਰੀ ਹੋ ਜਾਂਦੀ ਹੈ, ਪਸ਼ੂਆਂ ਦੀ ਹੱਡੀਆਂ ਨੂੰ ਕੈਲਸ਼ੀਅਮ ਦੀ, ਕਿਉਂ ਹੌਲੀ ਹੌਲੀ ਪਸ਼ੂ ਲਿੱਸਾ ਹੋ ਜਾਂਦਾ, ਬਿਮਾਰ ਵੀ ਹੋ ਜਾਂਦਾ ਪਸ਼ੂ ਇਹ ਕੈਲਸ਼ੀਅਮ ਦੀ ਘਾਟ ਕਾਰਨ, ਕਈ ਬਿਮਾਰੀਆਂ ਤੋਂ ਬਚਦਾ ਗਾ। ਇਹ ਚੀਜ਼ਾਂ ਇਹ ਐਂਟੀਬਾਇਓਟਿਕ ਵੀ ਹੁੰਦੀ ਹੈਗੀ, ਮਤਲਬ ਵੀ ਇਹਦੇ ਨਾਲ ਕੀਟਾਣੂ ਕਟੂਣੀਆਂ ਤੋਂ ਬਚਤ ਰਹਿ ਜਾਂਦੀ ਕਈ ਬਿਮਾਰੀਆਂ ਤੋਂ। ਵੀ ਇਹ ਗੇਟ 'ਚ ਵੀ ਆਪਾਂ ਡੇਕ ਕੇ ਰੱਖੀ, ਉਹਦਾ ਵੀ ਪਲੱਸ ਪੁਆਇੰਟ ਹੈਗਾ। ਤੇ ਆਪਾਂ ਇਹ ਕੁਛ ਕੁਛ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਜੇ ਆਪਾਂ ਕਰੀਏ ਆਪਾਂ ਮਿਹਨਤ ਹੈ ਨਾ, ਤਾਂ ਉਹਦੇ ਨਾਲ ਆਪਾਂ ਨੂੰ ਵੀ ਉਹ ਹੋ ਜਾਂਦਾ ਗਾ, ਫਾਇਦਾ ਹੋ ਜਾਂਦਾ ਹਰੇਕ ਚੀਜ਼ ਦਾ। ਨਹੀਂ ਆਪਾਂ ਨੂੰ ਕੈਲਸ਼ੀਅਮ ਜੇ ਮੁੱਲ ਦਾ ਲੈ ਜਾਣਾ ਤਾਂ ਬਹੁਤ ਮਹਿੰਗਾ ਪੈਂਦਾ ਗਾ। ਹੁਣ ਇੱਥੇ ਇਹ ਖੇਲ ਇਸ ਹਿਸਾਬ ਨਾਲ ਡਿਜ਼ਾਇਨ ਕਰੀ ਹੋਈ ਆ, ਬਣਾਈ ਹੋਈ ਹੈ ਵੀ ਇੱਥੇ ਇਹ ਪਾਣੀ ਹਮੇਸ਼ਾ ਠੰਡਾ ਰਹੂਗਾ 24 ਦੇ 24 ਘੰਟੇ, ਇਹ ਗਰਮ ਨਹੀਂ ਹੁੰਦਾ ਪਾਣੀ। ਕਾਰਨ ਇੱਧਰੋਂ ਆਹ ਕਵਰ ਕਰ ਲਿਆ, ਇੱਧਰੋਂ ਆਹ ਬੇਰੀ ਹੈਗੀ, ਕੁੱਲ ਮਿਲਾ ਕੇ ਇੱਥੇ ਮਤਲਬ ਠੰਡਾ ਰਹਿੰਦੀ, ਇੱਧਰੋਂ ਕੰਧ ਆ ਗਈ ਹੈ ਨਾ। ਇਹਦੇ ਤੋਂ ਜਦੋਂ ਦੁਪਹਿਰੇ ਵੀ ਇਹਦੇ ਧੁੱਪ ਪੈਂਦੀ ਹੁਣ ਆਪਾਂ ਕਹਿੰਦੇ ਉੱਪਰ ਨੂੰ ਖਾਲੀ ਆ, ਤਾਂ ਵੀ ਇਹ ਪਾਣੀ ਤੱਤਾ ਹੁੰਦਾ ਹੀ ਨਹੀਂ ਗਾ। ਇਹ ਤਾਂ ਹੀ ਸਾਡਾ ਇੱਥੇ ਬਣਾਉਣ ਦਾ ਕਾਰਨ ਆ ਦੂਰ ਸਾਈਡ 'ਤੇ।
ਮਤਲਬ ਇਹ ਪਾਣੀ ਠੰਡਾ ਰਹਿੰਦਾ ਨੇ ਪਸ਼ੂ ਨੂੰ ਚੰਗਾ ਰਹਿੰਦਾ। ਗਰਮ ਪਾਣੀ ਨਾਲ ਪਸ਼ੂ ਵਧੀਆ ਨਹੀਂ ਰਹਿੰਦਾ, ਹੈਲਥ ਖਾਤਰ ਉਹਨੇ ਬਹੁਤ ਨੁਕਸਾਨ ਕਰਦਾ ਉਹ ਗਰਮ ਪਾਣੀ ਹੁੰਦਾ ਜਿਹੜਾ। ਇਸ ਲਈ ਕਹਿਣਾ ਹੁੰਦਾ ਵੀ ਪਸ਼ੂਆਂ ਦੀ ਥੋੜ੍ਹੀ ਜਿਹੀ ਆਪਾਂ ਜੇ ਟੇਕ ਕੇਅਰ ਕਰੀਏ ਹੈ ਨਾ, ਤਾਂ ਆਪਾਂ ਇਹਨਾਂ ਤੋਂ ਬਹੁਤ ਜ਼ਿਆਦਾ ਪ੍ਰੋਫਿਟ ਲੈ ਸਕਦੇ ਹਾਂ। ਹੁਣ ਇਹ ਮੈਂ ਕੋਲੇ ਖੜ੍ਹਾ ਗਾ ਕਿਉਂਕਿ ਆਪਣੇ ਮੇਮਣੇ ਖੁੱਲ੍ਹੇ ਆ ਅਤੇ ਉਹ ਆ ਕੇ ਪਾਣੀ ਪੀਣਗੇ, ਉਹਦਾ ਨੁਕਸਾਨ ਆ। ਹੁਣ ਇਹ ਨਿੱਤਰੂਗਾ ਹੌਲੀ ਹੌਲੀ, ਆਹ ਸਾਈਡਾਂ ਤੋਂ ਆਪੇ ਵਿੱਚ ਵਗ ਜੂਗਾ। ਥੋੜ੍ਹਾ ਮੈਂ ਸਾਫ਼ ਕਰ ਦੂੰ, ਮੈਂ ਬਾਹਰ ਰੁਕਿਆ ਪਿਆ ਜਾਂ ਇੱਧਰ ਰੁਕਿਆ ਪਿਆ, ਇਹਨੂੰ ਮੈਂ ਆਪ ਸਾਫ਼ ਕਰ ਦੂੰਗਾ। ਅਤੇ ਇਹਦਾ ਆਪਾਂ ਨੂੰ ਕੈਲਸ਼ੀਅਮ ਦੀ ਘਾਟ ਨਹੀਂ ਹੁੰਦੀ ਪਸ਼ੂਆਂ 'ਚ। ਇਹ ਆਪਾਂ ਨੂੰ 12 ਮਹੀਨੇ 30 ਦਿਨ ਜ਼ਰੂਰੀ ਆ ਇਹ ਚੀਜ਼ਾਂ। ਜੇ ਕੋਈ ਬੰਦਾ ਇਹ ਐਂ ਖੇਲ 'ਚ ਨਹੀਂ ਕਰ ਸਕਦਾ ਹੈ ਨਾ, ਤਾਂ ਉਹ ਇੱਕ 200 ਲੀਟਰ ਦਾ ਡਰੰਮ ਲਿਆਵੇ, ਉਹਦੇ ਵਿੱਚ 10 ਕਿਲੋ ਕਲੀ ਪਾ ਦੇ ਜਾਂ 5 ਕਿਲੋ ਪਾ ਲੇ। ਹਫ਼ਤੇ ਬਾਅਦ ਉਹ ਕਲੀ ਚੇਂਜ ਕਰਦੇ ਉਹਨੂੰ। ਰਾਤ ਨੂੰ ਇੱਕ ਤਾਂ ਅੱਜ ਪਾਣੀ ਕੱਢ ਲਿਆ ਉਹ 'ਚੋਂ ਨਿੱਤਰਿਆ ਹੋਇਆ, ਉਹ 'ਚ ਪਾਣੀ ਹੋਰ ਪਾ ਕੇ ਉਹਨੂੰ ਹਿਲਾ ਦੇ ਮਾਰ ਕੇ, ਅਤੇ ਅਗਲੇ ਦਿਨ ਫੇਰ ਉਹ ਸੇਮ ਪ੍ਰੋਸੈਸ, ਹਫ਼ਤੇ ਬਾਅਦ ਉਹ ਕਲੀ ਚੇਂਜ ਕਰਦੇ। ਜੇ 10 ਪਸ਼ੂ ਹੋ ਗਏ, ਉਹਨਾਂ ਨੂੰ 5 ਕਿਲੋ ਕਲੀ ਬਹੁਤ ਹੈਗੀ ਹੈ ਨਾ। ਹੁਣ ਆਪਣੇ ਆਹ 10 ਪਸ਼ੂ ਆ, ਇਹਨਾਂ ਨੂੰ ਕਿੱਲੋ ਕਲੀ ਇਹ 3-4 ਦਿਨ ਆਰਾਮ ਨਾਲ ਕੱਟ ਜੂਗੀ। 3 ਦਿਨਾਂ ਬਾਅਦ ਚੇਂਜ ਕਰ ਦਿੰਦੇ ਆ 10 ਪਸ਼ੂ ਨੂੰ। ਸਾਡੇ ਕੋਲ ਨਿੱਕੇ ਪਸ਼ੂ ਵੱਧ ਆ ਇਸ ਵਕਤ, ਤਾਂ ਕਰਕੇ, ਕਿਉਂ ਵੱਡੇ ਨਹੀਂ ਹੈਗੇ। ਜਿਹੜੇ ਵੱਡੇ ਪਸ਼ੂ ਹੁੰਦੇ ਆ, 10 ਕੁ ਤਾਂ ਆਪਣੀ ਗਿਣਤੀ 'ਚ ਆ ਜਾਂਦੇ ਆ। ਆਪਾਂ ਬੱਚਿਆਂ ਨੂੰ ਨਹੀਂ ਗਿਣਦੇ, ਮੈਂ ਬੱਚਿਆਂ ਨੂੰ ਵਿੱਚੇ ਗਿਣ ਕੇ ਕਿਹਾ ਜਿਹੜੇ ਇੱਥੇ ਪਾਣੀ ਪੀਣਗੇ। ਜਿਹੜੇ ਉੱਧਰ ਹੋਣਗੇ ਉਹ ਅੱਡ ਆ ਗਏ ਆਪਣੇ, ਜਿਹੜਾ 24 ਘੰਟੇ ਉਹਨਾਂ ਮੂਹਰੇ ਪਾਣੀ ਰਹਿੰਦਾ ਉਹ ਅੱਡ ਜੇ ਆ ਗਏ, ਇਹ ਅੱਡ ਰਹੂਗਾ, ਇਹ ਇਕੱਠੇ ਨਹੀਂ ਕਰਦੇ ਅਸੀਂ। ਅਤੇ ਮਿੱਤਰੋ, ਫਿਰ ਕੋਈ ਨਾ ਹੋਰ ਤੁਹਾਨੂੰ ਇੱਕ ਵਧੀਆ ਜਿਹੀ ਚੀਜ਼ਾਂ ਬਾਰੇ ਦੱਸਾਂਗੇ। ਪਸ਼ੂ ਆਪਾਂ ਇੱਕ ਸੀਰੀਜ਼ ਸ਼ੁਰੂ ਕਰ ਰਹੇ ਹਾਂਗੇ ਪਸ਼ੂਆਂ ਦੇ ਬਾਰੇ ਵੀ, ਜਿਹੜੀ ਜਿੰਨੀ ਕੁ ਮੇਰੇ ਨਾਲ ਨੌਲੇਜ ਆ ਉਨੀ ਕੁ ਜਿਹੀ ਹੈਗੀ ਜਿਹੜੀ ਹੈ ਨਾ, ਮੈਂ ਤੁਹਾਡੇ ਨਾਲ ਸਾਂਝੀ ਕਰੂੰ। ਤੁਹਾਨੂੰ ਜਿਹੜੀ ਮਤਲਬ ਨੌਲੇਜ ਹੈਗੀ ਉਹ ਤੁਸੀਂ ਮੈਨੂੰ ਦੱਸਿਆ ਕਰੋ, ਮੈਂ ਵੀ ਤੁਹਾਡੇ ਤੋਂ ਸਿੱਖੂੰਗਾ ਅਤੇ ਕੁਛ ਕੁ ਗੱਲਾਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਆਪਦੇ ਵੱਲੋਂ ਜਿਹੜੇ ਐਕਸਪੀਰੀਅੰਸ ਆ। ਮੈਂ ਵੈਸੇ ਤਾਂ ਹਰੇਕ ਨੂੰ ਪਤਾ ਹੀ ਹੋਣਗੀਆਂ, ਪਰ ਆਪਾਂ ਚੱਲ ਕੋਈ ਨਾ ਦੁਹਰਾ ਦਾਂਗੇ ਉਹ ਗੱਲਾਂ ਨੂੰ। ਤੇ ਫੁੱਲ ਭਰਤੀ ਆਪਣੇ ਖੇਲ ਹੁਣ। ਹੁਣ ਇਹ ਨਿੱਤਰ ਜੂ ਹੌਲੀ ਹੌਲੀ ਕਰਕੇ, ਆਪੇ ਪਾਣੀ ਸਾਫ਼ ਹੋ ਜੂ। ਇਹ 'ਚ ਕੈਲਸ਼ੀਅਮ ਦੇ ਇੰਨੀ ਜ਼ਿਆਦਾ ਨਜਾਇਜ਼ ਕੈਲਸ਼ੀਅਮ ਹੋਊਗਾ ਕਿ ਆਪਾਂ ਨੂੰ ਕੈਲਸ਼ੀਅਮ ਐਕਸਟਰਾ ਪਾਉਣ ਦੀ ਲੋੜ ਹੀ ਨਹੀਂ ਪੈਣੀ। ਅਤੇ ਇੱਕ ਦੋ ਗੱਲਾਂ ਆਪਾਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਫਿਰ, ਅਤੇ ਕਿਉਂਕਿ ਫਿਰ ਬਲੌਗ ਬਹੁਤ ਲੰਬਾ, ਇਹ ਬਹੁਤ ਲੰਬਾ ਹੋ ਜੂ ਇਹ ਬਲੌਗ। ਇਹ ਮੰਨ ਲਓ ਆਪਾਂ ਪਾਰਟ 1 ਹੀ ਬਣਾ ਲੈਂਦੇ ਹਾਂ ਤਾਂ ਆਪਾਂ ਪਸ਼ੂਆਂ ਦੇ ਬਾਰੇ। ਇਹ ਪਾਰਟ 1 ਆ, ਆਪਾਂ ਦੂਜੇ ਵੀ ਆਪਣੀ ਟੈਂਕੀ ਭਰ ਗਈ। ਚਲੋ ਮਿੱਤਰੋ, ਫਿਰ ਮਿਲਦੇ ਤੁਹਾਨੂੰ।